ਇੱਥੇ ਜਿਹੜਾ ਜਾਣੀ ਕਿ ਇੱਕ ਤੇਲ ਦਾ ਕਾਰੋਬਾਰ ਚੱਲਦਾ।
ਆ ਜਾ ਇਧਰ ਐਮ ਕਰ ਇਧਰ। ਚੱਲ ਭੈਣ ਚੱਲ ਚੱਲ ਚੱਲ।
ਇਹ ਇੱਥੇ ਕੱਢ ਕੇ ਤੇਲ ਇਹ ਗੱਡੀ 'ਚ ਰਾਤ ਨੂੰ ਡਿਲੀਵਰ ਕਰਦੇ ਨੇ ਤੇਲ।
ਸਪਲਾਈ ਕਰਦੇ।
ਸਪਲਾਈ ਕਰਦੇ ਨੇ ਬਾਹਰ। ਅੰਦਰ ਇਹਨਾਂ ਦੀਆਂ ਮੋਟਰਾਂ ਲੱਗੀਆਂ ਨੇ, ਮੋਟਰਾਂ ਵੱਡੀਆਂ ਨਾਲ ਇਹਦੇ ਵਿੱਚ ਡਰਮ ਰੱਖ ਕੇ ਲੋਡ ਕਰਕੇ ਗੱਡੀ ਦੇ ਤੇਲ ਲੈ ਕੇ ਜਾਂਦੇ ਨੇ।
ਆਦੇ ਇਹ ਕਹਿ ਰਹੇ ਆ ਵੀ ਇਸ ਗੱਡੀ ਦੇ ਵਿੱਚ ਤੇਲ ਦੇ ਡਰਮ ਭਰ ਕੇ ਜਾਣੀ ਕਿ ਲਿਜਾਏ ਜਾਂਦੇ ਆ, ਉਹ ਅੱਗੇ ਸਪਲਾਈ ਕੀਤੇ ਜਾਂਦੇ ਆ। ਜਾਣੀ ਕਿ ਆਹ ਢੱਕਣ ਦਿਖਾਏ ਕੈਮਰਾ ਮੈਨੂੰ ਕਹਿਣਾ। ਲਓ ਜੀ, ਆਹ ਵੇਖੋ, ਇੱਧਰਲੇ ਪਾਸੇ ਵੇਖੋ, ਕੇਨਾਂ ਹੀ ਕੇਨਾਂ ਪਈਆਂ। ਢਾਬੇ ਦੇ ਉੱਤੇ ਕੇਨਾਂ ਦਾ ਕੀ ਕੰਮ ਆ? ਇੱਧਰ ਕੇਨਾਂ ਭਰੀਆਂ ਹੀ ਪਈਆਂ। ਇਹ ਵਾਕਈ ਜਾਣੀ ਕਿ ਜਿਹੜਾ ਧੰਦਾ ਲੰਮੇ ਸਮੇਂ ਤੋਂ ਜਾਣੀ ਕਿ ਇਹ ਤੇਲ ਦਾ ਜਾਣੀ ਕਿ ਚੱਲਦਾ।
ਆਹ ਇਹਨਾਂ ਆਪਦੇ ਜੁਗਾੜ ਬਣਾਏ ਨੇ, 50 ਲੀਟਰ ਦਾ can ਹੈ ਤੇ ਇਹ can ਪਲਟਣ ਵਾਸਤੇ ਤੇ ਨਾਲ ਵੱਡੇ ਕੱਢਣ ਵਾਸਤੇ ਡਰਮ ਬਣਾਉਣ ਵਾਸਤੇ ਬਣਾਏ ਹੋਏ ਨੇ ਜੀ। ਵੱਡੀਆਂ ਪੀਕਾਂ ਨੇ। ਆਹ ਇਹਨਾਂ ਕੋਲੇ ਵੇਖੋ ਕਿੰਨਾ ਤੇਲ ਪਿਆ ਹੈ।
ਆ ਫੁੱਲ ਹੈ ਜੀ।
ਜਿਸ ਜਗ੍ਹਾ ਤੇ ਪੰਪ ਵਾਲਿਆਂ ਤੋਂ ਤੇਲ ਨਹੀਂ ਪੈਂਦਾ, ਆ ਵੇਖੋ ਜੀ, ਵੈਲਡ ਕਰਕੇ ਪੱਕੇ ਜੁਗਾੜ ਰੱਖੇ ਨੇ, ਉੱਥੇ ਵੀ ਤੇਲ ਪਾ ਦਿੰਦੇ ਨੇ।
ਇੱਧਰਲੇ ਪਾਸੇ ਵੇਖੋ, ਡਰਾਮੇ ਹੁਣ ਭਰੇ ਪਏ ਸਾਰੇ। ਹਾਂਜੀ।
ਮਾਰ ਛੋਟਾ ਮਾਰ ਮਾੜਾ ਇਹਨੂੰ ਹੌਲੇ।
ਉਹ ਲੋ।
ਇੱਧਰ ਵੇਖੋ।
ਉਹ ਵੇਖੋ, ਆ ਵੀ ਦਿਖਾ ਦਿਓ। ਲਓ, ਇਹਦੇ ਵੀ ਤੇਲ ਆ। ਆ ਵੇਖੋ, ਉਹ ਵੀ ਤੇਲ ਆ। ਕੋਈ ਪਾਣੀ ਨਹੀਂ ਦੇਖ ਰਹੇ ਤੁਸੀਂ, ਇਹ ਸਾਰੇ ਇਹ ਵੀ ਡਰਮ ਭਰਿਆ ਆ। ਚੋਰੀ ਦਾ ਤੇਲ ਜਾਣੀ ਕਿ ਗੱਡੀਆਂ ਦੇ ਵਿੱਚੋਂ ਕੱਢ ਕੇ ਬਲੈਕ ਦੇ ਵਿੱਚ ਵੇਚਿਆ ਜਾ ਰਿਹਾ ਸੀ ਅੱਗੇ। ਜਾਣੀ ਕਿ ਡਰਮਾਂ ਦੇ ਡਰਮ, ਕੇਨਾਂ ਦੇ ਕੇਨ ਭਰੇ ਪਏ ਆ। ਪੀਕਾਂ ਜਾਣੀ ਕਿ ਵੱਡੀਆਂ ਬੜੀਆਂ ਬਣਾਈਆਂ, ਜਿਹੋ ਜਿਹੇ ਸਾਧਨ ਚ ਪਾਉਣਾ ਹੁੰਦਾ।
ਆ ਜਾ ਆਇਆ ਤੈਨੂੰ ਦੇਣਾ ਮੈਂ ਤੇਰੇ ਤੇ। ਇਧਰ ਆ, ਐਮ ਕਰ ਇਧਰ। ਚੱਲ ਉੱਥੇ ਭੈਣ ਜੋ ਚੱਲ ਚੱਲ ਭੈਣ ਚੱਲ। ਤੂੰ ਕਦੋਂ ਮੋੜ। ਡਰਾਈਵਰ ਕਿੱਥੇ ਆ? ਤੂੰ ਗੱਡੀ ਸਟਾਰਟ ਕਰ ਜਾ, ਹੋ ਜਾ।
ਆਹ ਕੱਢਦਾ।
ਤੇਲ ਵੀ ਵੇਖਦੇ ਆ ਤੇ ਜਿਹੜੇ ਡਰਮਾਂ 'ਚ ਤੇਲ ਆ ਤੇ ਜਿਹੜੀ ਗੱਡੀ ਦੀਆਂ ਸੀਲਾਂ ਲੱਗੀਆਂ, ਸੀਲਾਂ ਵੀਰ ਕਹਿੰਦੇ ਆ ਲੱਗੀਆਂ ਪਈਆਂ ਤੇ ਤੇਲ ਜਾਣੀ ਕਿ ਡਰਾਈਵਰ ਨੇ ਉਦੋਂ ਉਹ ਜੁਗਾੜ ਨਾਲ, ਜਿਵੇਂ ਅੱਜ ਕੱਲ ਪੰਜਾਬੀ ਸਾਡੇ ਜੁਗਾੜੀ ਆ, ਤੇ ਉਹਨਾਂ ਨੇ
ਆਪਦੇ ਜੁਗਾੜ ਇਹਦਾ ਬਕਾਇਦਾ ਕਿਹੜੀ ਗੱਡੀ ਜੋ ਪੰਪ ਤੇ ਜਾਂਦੀ, ਡਰਾਈਵਰ ਨੂੰ 500 ਰੁਪਏ ਕੋਈ ਇਨਾਮ ਵੀ ਦੇਈਦਾ ਹੈ।
ਅੱਛਾ।
ਹਾਂ, ਹਰੇਕ ਪੰਪ ਵਾਲਾ ਕੋਈ 300, ਕੋਈ 500 ਰੁਪਏ ਇਨਾਮ ਦਿੰਦਾ ਉਹਨੂੰ।
ਇਨਾਮ ਦਿੰਦਾ।
ਚੱਲ ਆਇਆ ਗਰੀਬ ਤੇਲ ਲੈ ਕੇ।
ਜੀ।
ਆਹ ਵੇਖ ਲਓ ਤੁਸੀਂ ਕਿਤੇ।
ਕੈਮਰਾ ਮੈਨੂੰ ਕਹਿੰਦਾ ਇੱਕ ਵਾਰੀ ਇੱਧਰ ਦੀ ਆਏ, ਤਸਵੀਰਾਂ ਦਿਖਾ ਦੇ। ਜਿਹੜੇ ਇੱਧਰ ਉੱਪਰਲੇ ਢੱਕਣ ਹੈ, ਜਾਣੀ ਕਿ ਉਹ ਖੁੱਲੇ ਪਏ ਆ, ਉੱਪਰ ਚੱਕ ਕੇ ਵਿਖਾਦਾ। ਉਹ ਨਹੀਂ, ਉਸ ਦਿਸਦਾ, ਕੈਮਰਾ ਉੱਚਾ ਹੋ ਜੂ ਨਾ ਉਧਰੋਂ। ਜਾਣੀ ਕਿ ਇਹਦੇ ਜਾਣੀ ਕਿ ਉੱਪਰਲੇ ਢੱਕਣ ਖੁੱਲ ਗਏ ਆ ਤੇ ਜਾਣੀ ਕਿ ਸੀਲਾਂ ਇਹਦੀਆਂ ਲੱਗੀਆਂ ਹੋਈਆਂ ਤੇ ਉਹਦੇ ਜਾਣੀ ਕਿ ਉਹਨਾਂ ਨੇ ਤੇਲ ਫੇਰ ਵੀ ਕੱਢ ਲਿਆ। ਪੂਰੀ ਜਾਣਕਾਰੀ ਲੈਣੇ ਦਿਖਾਉਂਦੇ ਆ। ਇਹ ਬਾਈ ਜੀ ਕਹਿੰਦੇ ਇਹ ਚੀਜ਼ ਲੱਗੀ ਹੋਈ ਆ, ਇਹਦੇ ਬਾਰੇ ਜਾਣਕਾਰੀ ਦੱਸੋ ਸਾਨੂੰ।
ਇਹ ਮਸ਼ੀਨ ਆ ਜੀ ਜਿਹੜੀ OTP ਦੇ ਨਾਲ ਇਹ ਇਸ ਦਾ ਲੌਕ ਖੁੱਲਦਾ ਜੀ। ਇਹ ਸਾਡੇ OTP ਦੇ ਪੰਪ ਤੇ ਪਹੁੰਚ ਕੇ ਹੀ ਇਹਨੂੰ OTP ਦਾ ਲੌਕ ਲੱਗਦਾ ਜੀ, ਉਸ ਤੋਂ ਬਾਅਦ 'ਚ ਹੀ ਇਹ ਖੁੱਲਦਾ ਹੈ ਜੀ। ਇਸ ਦੇ ਨਾਲ ਅਟੈਚਡ ਇੱਕ ਇਹ ਲੀਵਰ ਬਾਕਸ ਆ ਜੀ, ਇਹਦੇ ਅੰਦਰ ਲੀਵਰ ਹੁੰਦੇ ਆ ਜੀ। ਦੂਸਰਾ ਫਰੰਟ ਤੇ ਆਓ ਤੁਹਾਨੂੰ ਦਿਖਾਉਣੇ ਆ ਜੀ, ਚੈਂਬਰ ਬਾਕਸ ਹੁੰਦਾ ਹੈ ਜਿਸ ਦੇ ਵਿੱਚੋਂ ਅਸੀਂ ਡੀਜ਼ਲ ਇੱਥੋਂ ਸਾਡਾ ਜਿਹੜਾ ਆ ਅਸੀਂ ਇਹਨੂੰ ਮਤਲਬ ਡਰੇਨ ਖਾਲੀ ਕਰਦੇ ਆ ਜੀ।
ਅੱਛਾ ਜੀ।
ਇਹ ਸਾਰਾ ਪ੍ਰੋਪਰ ਜਿਹੜਾ ਲੌਕਡ ਆ ਜੀ, ਇਹ ਵੀ ਤੁਸੀਂ ਵੇਖ ਸਕਦੇ ਹੋ, ਇਹ ਲੌਕ ਹੈ ਜੀ।
ਜੀ।
OTP ਵਾਲੀ ਜਿਹੜੀ ਆ ਉਹ ਵੀ ਲੌਕ ਆ ਜੀ, ਲੀਵਰ ਬਾਕਸ ਵੀ ਲੌਕ ਕੀਤੇ ਹੋਏ ਨੇ, ਪਰ ਉੱਪਰ ਦੀ ਸਾਰੀ ਗੱਡੀ ਇਹਨਾਂ ਨੇ ਖੋਲ ਰੱਖੀ ਹੈ ਜੀ।
ਜੀ।
ਉੱਪਰ ਦੀ ਗੱਡੀ ਤੁਸੀਂ ਵੇਖਿਆ ਹੈ, ਸਾਰੇ ਚੈਂਬਰ ਖੁੱਲੇ ਹੋਏ ਨੇ। ਉੱਪਰ ਦੀ ਰਾਡ ਪਾ ਕੇ ਇਹਨਾਂ ਨੇ ਗੱਡੀ ਖੋਲ ਕੇ ਉੱਪਰ ਦੀ ਚੋਰੀ ਕਰਦੇ ਮੌਕੇ ਤੇ ਅਸੀਂ ਫੜੇ ਆ ਜੀ। ਸਾਡੇ ਕੋਲ ਬਕਾਇਦਾ ਉਹਦੀ ਵੀਡੀਓਗ੍ਰਾਫੀ ਵੀ ਹੈਗੀ ਹੈ ਹਾਂਜੀ।
ਜੀ।
ਉੱਤੇ ਆਪਾਂ ਵਿਖਾਈ ਦਿੰਦੇ ਆ।
ਇੱਕ ਵੇਖੋ ਤੁਸੀਂ ਇੱਧਰ, ਵੀਰ ਜੀ ਕਹਿੰਦੇ ਆ ਵੀ ਇਹ ਲੀਵਰ ਜਾਣੀ ਕਿ ਪੂਰਾ ਉੱਥੇ ਕੰਟਰੋਲ ਆ ਸਾਰਿਆਂ ਦਾ, ਇਹਦਾ ਵੀ ਤੇ ਪਹਿਲੇ ਪਾਸੇ ਦਾ ਵੀ ਉਹਦਾ ਕੰਟਰੋਲ ਆ। ਵੇਖੋ ਕਿੱਡਾ ਜੁਗਾੜ ਲਾਇਆ, ਜਾਣੀ ਕਿ ਸੀਲ ਲੱਗੀ ਹੋਣ ਦੇ ਬਾਵਜੂਦ, ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਅਸੀਂ ਹੁਣ ਤੇ ਹੁਣ ਵੀ ਕਰ ਰਹੇ ਹਾਂ, ਸੀਲਾਂ ਲੱਗੀਆਂ, ਸਾਰਾ ਕੁਝ ਲੱਗਿਆ, ਇਹਨਾਂ ਨੇ ਗੱਡੀ ਚੋਂ ਫੇਰ ਵੀ ਜਾਣੀ ਕਿ ਜੁਗਾੜ ਲਾ ਕੇ ਡਰਾਈਵਰਾਂ ਨੇ ਤੇਲ ਕੱਢ ਲਿਆ ਤੇ ਬਾਈਆਂ ਨੇ ਉੱਪਰ ਆ ਕੇ ਜਾਣੀ ਕਿ ਪਕੜ ਲਿਆ।
ਮੌਕੇ ਤੇ।
ਮੌਕੇ ਦੇ ਉੱਤੇ ਆ ਗਿਆ ਸੀਲਾਂ।
50-50 ਲੀਟਰ ਦੀ ਪੀਕ ਹੈ ਇਹਨਾਂ ਦੀ ਜੀ।
ਹਾਂਜੀ।
50-50 ਲੀਟਰ ਦੀ ਪੀਕ ਹੈ ਇਹਨਾਂ ਦੀ।
ਉਹ ਵੀ
ਬਣਾਇਆ ਤੇਲ ਕੱਢਣ ਲਈ।
ਹਾਂ, ਤੇਲ ਬਣਾਉਣ ਨੂੰ ਬਾਈਟ ਦਿੰਦੇ ਉਹਨੂੰ ਮੜੀ।
ਪੀਕ ਉੱਥੇ ਪੀਕਾਂ।
ਪੀਕਾ ਉੱਥੇ।
ਆਹ ਵੇਖੋ, ਇੱਥੇ ਜਿਹੜਾ ਜਾਣੀ ਕਿ ਇੱਕ ਤੇਲ ਦਾ ਕਾਰੋਬਾਰ ਚੱਲਦਾ, ਵੱਡੀ ਪਾਈਪ। ਅੱਛਾ।
ਆਹ ਗੇਟ ਵੱਲ ਲੱਗੇ ਹੋਏ ਨੇ।
ਗੇਟ ਵੱਲ ਲੱਗੇ ਆ।
ਬੰਦ ਕਰਕੇ ਫਿਰ।
ਤੇ ਇੱਧਰ ਵੇਖੋ, ਡਰਮ ਪਏ ਆ, ਕੇਨੀਆਂ ਪਈਆਂ ਵੱਡੀਆਂ ਵੱਡੀਆਂ ਜਾਣੀ ਕਿ।
ਤੇਲ ਢੋਣ ਲਈ ਰੱਖੀ ਦੁਬਾਰਾ, ਜਿੱਥੇ ਡਿਲੀਵਰ ਕਰਦੇ ਨੇ ਤੇਲ।
ਅੱਛਾ।
ਇਹ ਇੱਥੇ ਕੱਢ ਕੇ ਤੇਲ ਇਹ ਗੱਡੀ 'ਚ ਰਾਤ ਨੂੰ ਡਿਲੀਵਰ ਕਰਦੇ ਨੇ ਤੇਲ।
ਸਪਲਾਈ ਕਰਦੇ।
ਸਪਲਾਈ ਕਰਦੇ ਨੇ ਬਾਹਰ। ਅੰਦਰ ਇਹਨਾਂ ਦੀਆਂ ਮੋਟਰਾਂ ਲੱਗੀਆਂ ਨੇ, ਮੋਟਰਾਂ ਵੱਡੀਆਂ ਨਾਲ ਇਹਦੇ ਵਿੱਚ ਡਰਮ ਰੱਖ ਕੇ ਲੋਡ ਕਰਕੇ ਗੱਡੀ ਦੇ ਤੇਲ ਲੈ ਕੇ ਜਾਂਦੇ ਨੇ ਜੀ।
ਜੀ, ਉਹ ਕੀ ਉਹ ਆਪਾਂ ਵੇਖਾਂਗੇ, ਮੋਟਰਾਂ ਦਿਖਾ ਕੇ
ਆਹ ਮੋਟਰ ਅੰਦਰ ਦਿਖਾਵਾਂਗੇ ਤੁਹਾਨੂੰ ਜੀ।
ਅਸੀਂ ਉੱਤੋਂ ਆ ਕੇ ਫੜਿਆ ਮੈਂ ਜੀ, ਅਸੀਂ ਮੌਕੇ ਤੇ ਆਏ ਮੈਂ।
ਜੀ। ਨਹੀਂ, ਤੁਹਾਨੂੰ ਆਇਆਂ ਨੂੰ ਕਿੰਨਾ ਟਾਈਮ ਹੋ ਗਿਆ?
ਅਸੀਂ 11:25 ਤੇ ਇੱਥੇ ਗੱਡੀ ਵੜ ਗਈ ਜੀ।
11:25 ਦੇ ਟਾਈਮ ਕੀ ਹੋ ਗਿਆ ਹੁਣ?
4 ਵੱਜ ਗਏ।
4 ਵੱਜ ਗਏ, ਜਾਣੀ ਕਿ 5 ਘੰਟਿਆਂ ਦਾ ਤਕਰੀਬਨ ਸਮਾਂ ਹੋ ਗਿਆ। ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਇਤਲਾਹ ਦੇਤੀ ਸੀ, ਆ ਗਿਆ ਜੀ ਪੁਲਿਸ ਪ੍ਰਸ਼ਾਸਨ?
ਮੌਕੇ ਤੇ ਆਏ ਆ ਜੀ, ਉਹਨਾਂ ਨੇ ਕਿਹਾ ਤੁਸੀਂ ਆ ਕੇ ਥਾਣੇ ਆਪਣੇ ਬਿਆਨ ਵਗੈਰਾ ਦਿਓ ਜੀ। ਮੌਕਾ ਵੇਖ ਗਏ ਨੇ, ਅਸੀਂ ਹੁਣ ਜਾ ਕੇ ਆਪਣੇ ਬਿਆਨ ਰਿਕਾਰਡ ਕਰਾਉਣੇ ਆ ਜੀ।
ਜੀ।
ਹਾਂਜੀ।
ਇਹ ਇੱਧਰ ਕੈਮਰਾ ਮੈਨੂੰ ਕਹਿਣਾ ਤਸਵੀਰਾਂ ਦਿਖਾ ਦੇ। ਇਹ ਕਹਿ ਰਹੇ ਆ ਵੀ ਇਸ ਗੱਡੀ ਦੇ ਵਿੱਚ ਤੇਲ ਦੇ ਡਰੰਮ ਭਰ ਕੇ ਜਾਣੀ ਕਿ ਲਿਜਾਏ ਜਾਂਦੇ ਆ, ਉਹ ਅੱਗੇ ਸਪਲਾਈ ਕੀਤੇ ਜਾਂਦੇ ਆ ਜਾਣੀ ਕਿ।
ਇਹਦੇ ਤੇ ਰਾਤ ਨੂੰ ਮੋਟਰ ਲੱਗ ਜਾਂਦੀ ਹੈ, ਇਹਦੇ ਤੇ ਮੋਟਰ ਲਾ ਕੇ ਇਹਦੇ ਨਾਲ ਚੁੱਕ ਕੇ ਕੈਨ ਭਰ।
ਅੱਛਾ।
ਆਹ ਰਾਤ ਨੂੰ
ਆ ਜਗਾੜ ਸਾਰਾ ਲੱਗਿਆ ਹੋਇਆ, ਜਾਣੀ ਕਿ ਲੰਮੇ ਕੀ ਲੱਗਦਾ ਕਿੰਨੇ ਚਿਰ ਤੋਂ ਚੱਲਦਾ ਹੋਊ ਇਹ ਧੰਦਾ?
ਸਾਲਾਂ ਤੋਂ ਲੱਗਦਾ ਕਿੰਨਾ।
ਪਤਾ ਨਹੀਂ, ਵੇਖੋ ਆ ਤੁਸੀਂ ਵੇਖੋ, ਅਸੀਂ ਤਾਂ ਅੱਜ ਹੀ ਆਏ ਹਾਂ।
ਅਸੀਂ ਤਾਂ ਸਵੇਰੇ ਇਹਨੂੰ ਫਿਰ ਬਾਈ ਜੀ ਫੋਨ ਕੀਤਾ, ਅਸੀਂ ਤੂੰ ਰੋਟੀ ਪਾਣੀ ਖਾਣਾ ਹੈ, ਡੀਪੂ ਦੇ ਅੰਦਰ ਖਾਣਾ ਹੈ। ਤੂੰ ਰਾਜ ਰਸਤੇ ਹੀ ਗੱਡੀ ਨਹੀਂ
ਥੱਲੇ ਨਹੀਂ ਲੈਣੀ ਚਾਹੀਦੀ।
ਜੀ।
ਇਹ ਗੱਡੀ ਦੇ ਲਾਊਡ ਹੈ।
ਅਸੀਂ ਪਿੱਛੇ।
ਵੀ ਇਹ ਗੱਡੀ ਰੋਡ ਤੋਂ ਥੱਲੇ ਨਹੀਂ ਹੋਣੀ ਚਾਹੀਦੀ।
ਅੱਛਾ।
ਤਾਜ਼ਾ ਢਾਬੇ ਦੇ ਬੈਕ ਸਾਈਡ ਆ ਕੇ ਖੜੀ ਹੋਈ।
ਆ ਜਾਓ ਅੱਗੇ, ਆ ਜਾਓ ਜੀ, ਆ ਜਾਓ।
ਇਹ ਕੈਮਰਾ ਮੈਨੂੰ ਕਹਿਣਾ ਤਸਵੀਰਾਂ ਦਿਖਾਵੇ ਇਹਦੀਆਂ ਨਾ। ਇਹ ਢਾਬੇ ਦੀ ਬਿਲਕੁਲ ਬੈਕ ਸਾਈਡ ਤੇ ਗੱਡੀ ਆ। ਗੱਡੀ ਦਾ ਨੰਬਰ ਵੀ ਵਿਖਾ ਦੇ ਇੱਕ ਵਾਰੀ। ਨੰਬਰ ਦੀਆਂ ਤਸਵੀਰਾਂ, PB ਜਾਣੀ ਕਿ 13 BH 9925 ਗੱਡੀ ਦਾ ਜਾਣੀ ਕਿ ਨੰਬਰ ਹੈ। ਪੰਪ ਦੇ ਬੈਕ ਸਾਈਡ ਤੇ ਜਾਣੀ ਕਿ ਆ ਕੇ ਇਹਨਾਂ ਨੇ ਤੇਲ ਕੱਢਿਆ। ਹਾਂ।
ਆ ਇੱਥੇ ਵਾਰ-ਵਾਰ ਗੱਡੀਆਂ ਲੱਗਦੀਆਂ ਨੇ ਜੀ ਆਹ।
ਜੀ, ਇੱਥੇ ਜਾਣੀ ਕਿ ਆਹ ਢੱਕਣ ਦਿਖਾਏ ਕੈਮਰਾ ਮੈਨੂੰ ਕਹਿਣਾ, ਇੱਧਰ ਸਾਫ਼ ਤਸਵੀਰਾਂ ਦਿਸਦੀਆਂ, ਉਧਰਲੇ ਪਾਸੋਂ ਦਿਸਦੀਆਂ ਨਹੀਂ ਸੀ। ਜਾਣੀ ਕਿ ਸੀਲ ਲੱਗੀ ਆ, ਜਾਣੀ ਕਿ ਡਰਾਈਵਰਾਂ ਨੇ ਉਹਦੀ ਸੀਲ ਲੱਗੀ ਹੋਣ ਦੇ ਤਾਂ ਵੀ ਜਾਣੀ ਕਿ ਉਹਦੇ ਵਿੱਚੋਂ ਰਾੜ ਪਾ ਕੇ ਨਾ, ਵਿੱਚੋਂ ਰਾੜ ਨੂੰ ਥੱਲੋਂ ਲੱਕੜ ਦਾ ਗੁਟਕਾ ਦੇ ਕੇ ਦਾਬ ਦੇ
ਦੱਸੋ ਨਾ ਮਾੜਾ। ਆਉਂਦੀਆਂ ਵੇ ਨੇ ਟਾਇਰ ਲੱਗੇ।
ਆਹ ਸਾਰੇ।
ਤੇ ਗੁਟਕਾ ਦੇ ਕੇ ਜਾਣੀ ਕਿ ਉਹਦੀ ਦਾਬ ਦੇ ਕੇ ਉੱਪਰ ਰਾੜ ਨੂੰ ਚੱਕ ਲਿਆ, ਰਾੜ ਦਾ ਦੇ ਕੇ ਦਾਬ ਤੇ ਢੱਕਣ ਉੱਤੋਂ ਖੋਲ ਕੇ ਜਾਣੀ ਕਿ ਉਹਨੇ ਚਲਾ ਲਿਆ।
ਆ ਵੇਖੋ ਜੀ, ਇੱਧਰ ਇੱਧਰ ਮਾੜਾ ਕੈਮਰਾਮੈਨ।
ਲਓ ਜੀ, ਆਹ ਵੇਖੋ, ਇੱਧਰਲੇ ਪਾਸੇ ਵੇਖੋ, ਕੇਨਾਂ ਹੀ ਕੇਨਾਂ ਪਈਆਂ ਢਾਬੇ ਦੇ ਉੱਤੇ। ਕੇਨਾਂ ਦਾ ਕੀ ਕੰਮ ਆ? ਇੱਕ ਇੱਧਰ ਕੇਨਾਂ ਭਰੀਆਂ ਹੀ ਪਈਆਂ। ਅਸੀਂ ਅੰਦਰ ਨਹੀਂ ਜਾਂਦੇ, ਪਰ ਦਿਖਾ ਨਹੀਂ ਸਕਦੇ ਅੰਦਰ ਜਾ ਕੇ। ਇਹਨਾਂ ਦੀਆਂ ਬੱਕਰੀਆਂ ਰੱਖੀਆਂ ਹੋਈਆਂ। ਕੈਮਰਾ ਮੈਨੂੰ ਕਹਿਣਾ ਤਸਵੀਰਾਂ ਦਿਖਾ ਦੇ। ਤੁਸੀਂ ਇਹ ਚੈੱਕ ਕਰੀਆਂ, ਵਾਕਈ ਭਰੀਆਂ?
ਭਰੀਆਂ ਬਾਈ ਜੀ, ਆਪਣਾ ਪੰਪ ਹੈ ਜੀ।
ਅੱਛਾ ਜੀ।
ਆਪਣੇ ਪੰਪ ਦੇ ਇੰਨਾ ਤੇਲ ਨਹੀਂ ਹੈਗਾ ਜੀ। ਦੂਜੀ ਗੱਡੀ ਆਪਾਂ ਭੇਜੀ ਹੈ, ਇਹਨਾਂ ਕੋਲ 3000 ਲੀਟਰ ਤੇਲ ਪਿਆ ਜੀ।
ਅੱਛਾ ਜੀ।
ਹਾਂਜੀ।
ਤੁਸੀਂ ਪੱਕੀ ਗੱਲ ਹੈ ਇਹ?
ਪੱਕੀ, ਹਾਂਜੀ, ਨਾ ਆਪੇ ਜੀ।
ਚਲੋ ਆ ਜਾਓ, ਅੱਗੇ ਵੀ ਦੇਖਦੇ ਆਂ। ਇਹ ਕਹਿ ਰਹੇ ਆ ਵੀ 3000 ਲੀਟਰ ਜਾਣੀ ਕਿ।
ਆਹ ਵੇਖੋ, ਪੀਕਾਂ ਵੇਖੋ ਇਹਨਾਂ ਦੀਆਂ ਜੀ ਆਹ।
ਲਓ ਜੀ, ਇਹ ਵਾਕਈ ਜਾਣੀ ਕਿ ਜਿਹੜਾ ਧੰਦਾ ਲੰਮੇ ਸਮੇਂ ਤੋਂ ਜਾਣੀ ਕਿ ਇਹ ਤੇਲ ਦਾ ਜਾਣੀ ਕਿ ਚੱਲਦਾ।
ਆ ਇਹਨਾਂ ਆਪਦੇ ਜੁਗਾੜ ਬਣਾਏ ਨੇ, 50 ਲੀਟਰ ਦਾ ਕਹਿਣ ਤੇ ਇਹ ਕੈਨ ਪਲਟਣ ਵਾਸਤੇ ਤੇ ਨਾਲ ਵੱਡੇ ਕੱਢਣ ਵਾਸਤੇ ਡਰੰਮ ਬਣਾਉਣ ਵਾਸਤੇ ਬਣਾਏ ਹੋਏ ਨੇ ਜੀ। ਵੱਡੀਆਂ ਪੀਕਾਂ ਨੇ। ਆਹ ਇਹਨਾਂ ਕੋਲੇ ਵੇਖੋ ਕਿੰਨਾ ਤੇਲ ਪਿਆ ਹੈ।
ਇਹ ਦੇਖੋ ਜੀ, ਆਹ ਫੁੱਲ ਹੈ ਜੀ।
ਜਿਸ ਜਗ੍ਹਾ ਤੇ ਪੰਪ ਵਾਲਿਆਂ ਤੋਂ ਤੇਲ ਨਹੀਂ ਪੈਂਦਾ, ਆ ਵੇਖੋ ਜੀ, ਵੈਲਡ ਕਰਕੇ ਪੱਕੇ ਜਗਾੜ ਰੱਖੇ ਨੇ, ਉੱਥੇ ਵੀ ਤੇਲ ਪਾ ਦਿੰਦੇ ਨੇ।
ਅੱਛਾ ਜੀ।
ਹਾਂਜੀ, ਆਹ ਵੇਖੋ ਜੀ।
ਆਹ ਵੇਖੋ ਜੀ।
ਕੰਮ ਕੀ ਜੀ, ਆਹ ਗੱਡੀ 'ਚ ਪਾ
ਆਹ ਵੇਖੋ ਜੀ।
ਆਪਾਂ ਇਹ ਢਾਬੇ ਦੇ ਕੰਮ ਕੀ ਹੈ?
ਇਹ ਨਹੀਂ ਹੈਗਾ ਕਿ ਇੱਕ ਢਾਬੇ ਤੇ ਤੇਲ ਲੈਣਾ ਇੱਕ।
ਮੈਂ ਮੌਕੇ ਤੇ ਫੜਿਆ ਇਹਨਾਂ ਨੂੰ ਜੀ।
ਸਾਰਿਆਂ ਤੋਂ ਪੀਕਾਂ ਵਾਧੂ ਪਈਆਂ ਨੇ।
ਇੱਧਰਲੇ ਪਾਸੇ ਵੇਖੋ, ਡਰਾਮੇ ਹੁਣ ਭਰੇ ਪਏ ਸਾਰੇ। ਹਾਂਜੀ।
ਮਾਰ ਠੁੱਡਾ ਮਾਰ ਮੜਾ ਇਹਨੂੰ ਹੌਲੇ।
ਉਹ ਲਓ।
ਇੱਧਰ ਵੇਖੋ।
ਉਹ ਵੇਖੋ, ਆ ਵੀ ਦਿਖਾ ਦਿਓ। ਲਓ, ਇਹਦੇ ਵੀ ਤੇਲ ਆ। ਆ ਵੇਖੋ, ਉਹ ਵੀ ਤੇਲ ਆ। ਕੋਈ ਪਾਣੀ ਨਹੀਂ ਦੇਖ ਰਹੇ ਤੁਸੀਂ। ਇਹ ਸਾਰੇ ਇਹ ਵੀ ਡਰਮ ਭਰਿਆ।
ਕੱਜੇ ਹੋਏ ਸੀ, ਅਸੀਂ ਖੋਲੇ ਉੱਤੋਂ ਆ ਗਏ, ਇਹਦੇ ਨਾਲ ਕੱਜੇ ਹੋਏ ਸੀ।
ਅੱਛਾ ਜੀ।
ਇਹ ਬਿਲਕੁਲ ਅਨਸੇਫ ਹੈ। ਕੋਈ ਵੀ ਇੱਥੇ ਬਲਾਸਟ ਹੋ ਜੇ, ਕੋਈ ਵੀ ਕੁਝ ਹੋ ਜੇ, ਕਿਸੇ ਦੇ ਜਾਨ ਮਾਲ ਦਾ ਨੁਕਸਾਨ ਕੁਝ ਵੀ ਹੋ ਸਕਦਾ। ਐਵੇਂ ਅਥੋਰਾਈਜ਼ਡ ਹੀ ਨਹੀਂ ਹੈਗੇ, ਕੋਈ ਵੀ ਇਸ ਤਰੀਕੇ ਨਾਲ ਕੋਈ ਸਟੋਰ ਨਹੀਂ ਕਰ ਸਕਦਾ ਤੇਲ। ਪਰ ਇਹ ਬਿਲਕੁਲ ਹੀ ਬਹੁਤ ਰਿਸਕ ਹੈ, ਕਿਸੇ ਦਾ ਵੀ ਕੋਈ ਵੀ ਨੁਕਸਾਨ ਹੋ ਸਕਦਾ ਇੱਥੇ ਜਿਹੜਾ ਓਪਨ 'ਚ ਤੇਲ ਪਿਆ, ਇਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੁਝ ਵੀ ਨੁਕਸਾਨ ਹੋ ਸਕਦਾ ਜੀ।
ਢਾਬੇ ਦੇ ਉੱਤੇ ਜਾਣੀ ਕਿ ਤੇਲ ਦਾ ਕਾਰੋਬਾਰ ਜਿਹੜਾ ਜਾਣੀ ਕਿ ਚੱਲ ਰਿਹਾ ਹੈ, ਚੋਰੀ ਦਾ ਤੇਲ ਜਾਣੀ ਕਿ ਗੱਡੀਆਂ ਦੇ ਵਿੱਚੋਂ ਕੱਢ ਕੇ ਬਲੈਕ ਦੇ ਵਿੱਚ ਵੇਚਿਆ ਜਾ ਰਿਹਾ ਸੀ ਅੱਗੇ। ਜਾਣੀ ਕਿ ਡਰਮਾਂ ਦੇ ਡਰਮ, ਕੇਨਾਂ ਦੇ ਕੇਨ ਭਰੇ ਪਏ ਆ, ਪੀਕਾਂ ਜਾਣੀ ਕਿ ਵੱਡੀਆਂ ਵੱਡੀਆਂ ਬਣਾਈਆਂ, ਜਿਹੋ ਜਿਹੇ ਸਾਧਨ ਚ ਪਾਉਣਾ ਹੁੰਦਾ ਉਹੋ ਜਿਹੀ ਇਹਨਾਂ ਨੇ ਪੀਕ।
ਉਹਦੇ ਚ ਪਏ, ਜਿੰਦਰਾ ਲੱਗਾ ਉਹਨੂੰ।
ਅੱਛਾ ਜੀ।
ਇਹਦੇ ਪਰ ਖਾਲੀ ਨਹੀਂ ਭਰੇ ਹੁੰਦੇ, ਡਰਮ ਵਾਧੂ ਪਏ ਆ ਉਹ ਕਮਰੇ 'ਚ ਜੀ।
ਤੁਸੀਂ ਫਿਰ ਨਹੀਂ ਨਹੀਂ, ਤੁਸੀਂ ਕਹਿ ਰਹੇ ਆ ਵੀ ਡਰਮ ਦੇ ਅੰਦਰ ਪਏ ਆ, ਜਦੋਂ ਪ੍ਰਸ਼ਾਸਨ ਆਇਆ ਸੀ ਪ੍ਰਸ਼ਾਸਨ ਨੂੰ ਤੁਸੀਂ ਕਿਹਾ ਨਹੀਂ ਵੀ ਇਹਦੇ ਅੰਦਰ ਡਰਮਾਂ ਸਾਨੂੰ ਸ਼ੱਕ ਆ, ਦਿਖਾਇਆ ਜਾਵੇ?
ਉਹ ਮਾਲਕ ਕੋਈ ਢਾਬੇ
ਮਾਲਕ ਭੱਜ ਗਿਆ ਜੀ, ਮਾਲਕ ਵੀ ਵਰਕਰ ਵੀ ਭੱਜ ਗਿਆ ਜੀ। ਮਾਲਕ ਮੌਕੇ ਤੇ ਸਾਡੇ ਮੱਥੇ ਨਹੀਂ ਲੱਗਿਆ। ਇਹ ਪਹਿਲਾਂ ਖੁੱਲਿਆ ਹੋਇਆ ਸੀ, ਅਸੀਂ ਵੇਖਿਆ, ਉਸ ਤੋਂ ਬਾਅਦ ਚ ਸਾਡੇ ਅੱਗੇ ਪਿੱਛੇ ਹੋਇਆ, ਵਰਕਰ ਹੀ ਆ ਢਾਬੇ ਦਾ, ਸਾਡੇ ਅੱਗੇ ਪਿੱਛੇ ਹੋਇਆ, ਇਹਨਾਂ ਨੇ ਬੰਦ ਕਰ।
ਕਿਹੜਾ ਵਰਕਰ ਹੈ ਇਹਨਾਂ ਚੋਂ? ਆ ਬਾਈ ਜੀ।
ਆਹ ਲੋਕ ਲੱਗਾ ਹੈ ਜੀ, ਇਹਨਾਂ ਦੇ 12 ਡਰਮ ਅੰਦਰ ਪਏ ਨੇ।
ਮੈਂ ਉਥੋਂ ਨਾ ਵੀਡੀਓ ਔਨ ਕਰ ਲਈ ਜੀ, ਇਹਨਾਂ ਬੰਦਾ ਭੱਜ ਗਿਆ ਆ, ਇਹਨੂੰ ਦੱਸਣ ਮੈਂ ਤੂੰ ਬੋਲਣਾ ਨਹੀਂ, ਸਾਨੂੰ ਪੜ ਲੈਂਦੇ। ਇਹ ਪੈ ਭਾਈ ਖੜੇ ਸੀ ਵਿੱਚ ਆ ਜਿਹੜੀ, ਅਸੀਂ ਮੌਕੇ ਦੇ ਉੱਤੇ ਆਏ ਆ ਜੀ।
ਆਹ ਪੈਰ ਸੱਟ ਗਏ ਨੇ।
ਹਾਂਜੀ, ਅਸੀਂ ਤਿੰਨ ਜਣੇ ਸੀ, ਮੈਂ ਤੇ ਮੁੰਡਾ ਜੀ, ਇੱਕ ਉਹ ਪਾਗਲ ਹੈ ਜੀ।
ਹੁਣ ਇਹ ਪ੍ਰਸ਼ਾਸਨ ਨੇ ਵੇਖਣਾ ਹੋਏਗਾ ਕਿ ਇਸ ਤੇ ਕਿੰਨੀ ਕੁ ਕਾਰਵਾਈ ਹੁੰਦੀ ਹੈ, ਕੀ ਇਹ ਢਾਬੇ ਵਾਲੇ ਤੇ ਕਾਰਵਾਈ ਹੋਊਗੀ ਜਾਂ ਜਿਹੜਾ ਟਰਾਂਸਪੋਰਟ ਆ ਉਹ ਤੇ ਕਾਰਵਾਈ ਹੋਊਗੀ ਜਾਂ ਇਹ ਜਿਹੜਾ ਡਰਾਈਵਰ ਹੈ ਤੇਲ ਕੱਢ ਰਿਹਾ ਸੀ ਉਹ ਤੇ ਕਾਰਵਾਈ ਹੋਊਗੀ। ਜਾਣੀ ਕਿ ਇਸ ਵਕਤ ਹੁਣ ਜਾਣੀ ਕਿ ਜਮਾਂ ਮੌਕੇ ਤੇ ਇਹਨਾਂ ਨੇ ਜਾਣੀ ਕਿ ਆ ਕੇ ਰੰਗੇ ਹੱਥੀ ਜਾਣੀ ਕਿ ਤੇਲ ਕੱਢਦੇ ਨੂੰ ਡਰਾਈਵਰ ਨੂੰ ਜਾਣੀ ਕਿ ਫੜਿਆ ਸਾਰਾ, ਜਾਣੀ ਕਿ ਇਹਨਾਂ ਨੇ ਮਲਬਾ ਵੀ ਦੇਖਿਆ ਜਿਹੜਾ ਪਿਆ ਹੋਇਆ। ਹੁਣ ਤੇਲ ਮੌਕੇ ਤੇ ਸੀ। ਹਾਂਜੀ,
ਮੋਟਰ ਚੈੱਕ ਕਰਾ ਦੇਣੇ।
ਤੂੰ ਜਾ ਨਾਲ ਜਾ, ਫਿਰ ਉਹਨਾਂ ਨਾਲ ਚਲਾ ਜਾ।
ਇਹ ਕਹਿੰਦੇ ਵੀਰ ਕਹਿੰਦੇ ਅੰਦਰ ਮੋਟਰ ਵੀ ਲੱਗੀ ਹੋਈ ਆ ਢਾਬੇ ਦੇ, ਦੱਸਣ ਇਹਨਾਂ ਦੱਸਿਆ ਜਾ ਰਿਹਾ।
ਹੋਰ ਇੱਥੇ ਕੁਛ ਨਹੀਂ ਹੈਗਾ ਖਾਣ ਨੂੰ ਜੀ, ਤੇਲ ਤੋਂ ਬਗੈਰ। ਤੇਲ ਕਿੰਨਾ ਮਰਜ਼ੀ ਲੈ ਜਾਓ।
ਅੱਛਾ।
ਹਾਂਜੀ, ਸਵੇਰ ਦੇ ਬੈਠੇ ਅਸੀਂ, ਚਾਹ ਪਿਆ ਦਵਾਂ, ਦੁੱਧ ਨਹੀਂ ਹੈਗਾ।
ਜੀ।
ਆਹ ਵੇਖੋ।
ਮੋਟਰ ਬਾਹਰ ਖਿੱਚ ਲੈ ਜਾ, ਡਰ ਕਾਹਦੀ ਯਾਰ।
ਨਹੀਂ ਨਹੀਂ, ਆਹ ਵੇਖੋ।
ਅੱਛਾ।
ਕੈਮਰਾਮੈਨ ਨੂੰ ਲਿਆਓ।
ਇੱਕ ਮਿੰਟ, ਦਿਖਾ ਦੇ ਕੈਮਰਾ ਮੈਨੂੰ ਕਹਿਣਾ ਤਸਵੀਰਾਂ।
ਆਹ ਦੇਖੋ।
ਆ ਟੁਲੂ ਪੰਪ ਆ ਜਿਹੜਾ ਜਾਣੀ ਕਿ
ਨਹੀਂ ਨਹੀਂ, ਇੱਥੇ ਰੱਖ ਦੇ।
ਚਾਨਣੇ ਕਰਨਾ।
ਇੱਥੇ ਪਿਆ, ਆਹ ਵੇਖੋ ਬਰਤਨ ਵੇਖੋ। ਇੱਕ ਮਿੰਟ, ਇੱਥੇ ਪਿਆ ਰਹਿੰਦੇ ਯਾਰ, ਇੱਥੇ ਪਿਆ ਰਹਿੰਦੇ। ਆਹ ਵੇਖੋ ਜੀ, ਸਾਰੇ ਭਾਂਡੇ ਖਾਲੀ ਨੇ ਇਹਨਾਂ ਦੇ।
ਆਹ ਕੇਵਲ ਵੇਖੋ।
ਕੁਝ ਵੀ ਖਾਣ ਨੂੰ ਇਹਨਾਂ ਕੋਲੇ ਨਹੀਂ ਹੈਗਾ ਕੋਈ ਵੀ ਚੀਜ਼, ਨਾ ਰੋਟੀ, ਨਾ ਸਬਜ਼ੀ, ਨਾ ਦਾਲ, ਨਾ ਇਹਨਾਂ ਕੋਲੇ ਚਾਹ, ਨਾ ਕੋਈ ਬ੍ਰੇਕਫਾਸਟ ਦਾ, ਨਾ ਸਨੈਕਸ ਦਾ, ਕੋਈ ਵੀ ਕੰਮ ਨਹੀਂ ਹੈਗਾ ਇਹਨਾਂ ਕੋਲੇ।
ਜੀ।
ਸਿਰਫ ਡੀਜ਼ਲ ਤੋਂ ਇਲਾਵਾ ਇਹਨਾਂ ਕੋਲੇ ਕੋਈ ਕੰਮ ਨਹੀਂ।
ਡੀਜ਼ਲ ਦਾ ਸਮਾਨ।
ਜਿੰਨੇ ਭਾਂਡੇ ਪਏ ਨੇ ਸਾਰੇ ਢਾਬੇ ਦੇ ਖਾਲੀ ਪਏ ਨੇ ਨਾ ਕੋਈ ਕੋਲਡ ਡਰਿੰਕ ਇਹਨਾਂ ਕੋਲੇ, ਕੁਝ ਨਹੀਂ ਹੈਗਾ
ਜੀ। ਜੀ। ਆਹ ਮੋਟਰ ਆ ਜਿਹੜੀ ਬਾਈ ਕਹਿੰਦੇ ਆ ਵੀ ਆਹ ਵੱਡੀ ਪਾਈਪ ਆ, ਵੱਡੀ ਪਾਈਪ ਨੂੰ ਜਾਣੀ ਕਿ ਉਸ ਦੇ ਵਿੱਚ ਸਿੱਟ ਦਿੱਤਾ ਜਾਂਦਾ ਸੀ, ਜਿਹੜਾ ਟੂਲੂ ਪੰਪ ਕਹਿੰਦੇ ਨੇ ਆਪਾਂ, ਵੱਡਾ ਟੂਲੂ ਪੰਪ ਆ ਜਾਣੀ ਕਿ ਇਹ।
ਉਹਦੇ ਉੱਤੇ ਫਿੱਟ ਹੁੰਦੀ ਜੀ, ਜੋ ਜੀਪ ਤੇ ਜੀ ਇਹਨਾਂ ਦੀ।
ਅੱਛਾ।
ਬਲੈਰੋ ਗੱਡੀ ਉੱਤੇ ਫਿੱਟ ਹੁੰਦੀ ਆ, ਮੋਟਰ ਫੱਟੀ ਲੱਗੀ ਥੱਲੇ ਜੀ।
ਜੀ।
ਆ ਉੱਤੇ ਫਿੱਟ ਹੋ ਜਾਂਦੀ ਜੀ, ਆ ਅੰਦਰ ਹੀ ਬੱਤੀ ਲਾ ਲੈਂਦੇ ਪਿੱਛੋਂ।
ਅੱਛਾ।
ਕੇਬਲ ਤਾਂ ਲੰਮੀ ਇਹਨੂੰ ਜੀ।
ਜੀ।
ਤੇ ਅੱਗੋਂ ਤੁਸੀਂ ਵੇਖ ਲਓ ਜੀ ਕਿੰਨੀ ਚੋਰੀ ਹੁੰਦੀ ਜੀ।
ਜੀ।
ਸਾਨੂੰ ਪੈਂਦਾ ਜੀ 130 ਕਿਲੋਮੀਟਰ ਜੀ ਬਠਿੰਡਾ।
ਜੀ।
ਰੋਜ਼ ਦੀ ਤਾਂ ਆਇਆ ਨਹੀਂ ਜਾਂਦਾ ਪਿੱਛੇ।
ਕਿਉਂ ਆਪਾਂ ਰੋਜ਼ ਗੱਡੀ ਪਿੱਛੇ ਜੀ ਦੋ ਗੱਡੀਆਂ ਰੋਜ਼ ਡੀਜ਼ਲ ਜਾਂਦਾ ਹੈ।
ਤੁਹਾਨੂੰ ਪਹਿਲਾਂ ਵੀ ਸ਼ੱਕ ਸੀ ਇਸ ਪੰਪ ਅੱਛਾ।
ਸ਼ੱਕ ਸੀ ਜੀ ਇਹਦੇ ਤੇ ਜੀ। ਤੇ ਇਹਨੂੰ ਫਿਰ ਬਕਾਇਦਾ ਹੀ ਫੋਨ ਕੀਤਾ ਅਸੀਂ, ਯਾਰ ਤੂੰ ਰੋਟੀ ਖਾਣੀ ਸਿੱਧੀ ਪਿੰਡ ਆ ਕੇ ਖਾਣੀ ਹੂੰ। ਅਸੀਂ ਉੱਥੇ ਗੱਡੀ ਲਾਤੀ ਜੀ।
ਕਿਹਾ ਜੀ ਤੁਸੀਂ ਜਦੋਂ ਡਿਪੂ ਦੇ ਵਿੱਚੋਂ ਗੱਡੀ ਤੋਰ ਲਈ, ਤੁਸੀਂ ਗੱਡੀ ਕਿਤੇ ਨਹੀਂ ਰੋਕਣੀ, ਗੱਡੀ ਸਿੱਧੀ ਸਾਡੇ ਪੰਪ ਤੇ ਲਿਆ ਕੇ ਰੋਕਣੀ। ਇਹਨੇ ਕਿਹਾ ਜੀ ਅਸੀਂ ਰੋਟੀ ਛਕਣੀ ਆ। ਅਸੀਂ ਕਿਹਾ ਵੀ ਜਾਂ ਡਿਪੂ 'ਚ ਛਕ ਲਾ ਜਾਂ ਸਾਡੇ ਪੰਪ ਤੇ ਆ ਕੇ ਛਕ ਲਈ, ਗੱਡੀ ਕਿਤੇ ਨਾ ਰੋਕਿਆ ਜੇ ਕੀ ਆ, ਗੱਡੀ ਦਾ 2 ਘੰਟੇ ਦਾ ਸਫ਼ਰ ਆ। ਠੀਕ ਆ, ਪਰ ਇਹਨੇ ਫਿਰ ਵੀ ਸਾਡੀ ਕਾਰਵਾਈ ਦੇ ਬਾਵਜੂਦ ਇਹਨੇ ਗੱਡੀ ਬੈਕ ਲਾ ਕੇ ਇੱਥੋਂ ਗੱਡੀ ਦੇ ਵਿੱਚ ਡੀਜ਼ਲ ਕੱਢਣ ਦੀ ਕੋਸ਼ਿਸ਼ ਪੂਰੀ ਕੀਤੀ ਹੈ ਜੀ।
ਜੀ, ਤੁਹਾਨੂੰ ਕਿੱਦਾਂ ਦੀ ਲੱਗੀ ਸਾਡੀ ਵੀਡੀਓ ਤੇ ਤੁਸੀਂ ਕਿਹੜੀ ਜਗ੍ਹਾ ਤੋਂ ਬੋਲਦੇ ਆ, ਸਾਡੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਦੱਸਣਾ ਕਿ ਇਹ ਜਿਹੜੀ ਕਾਰਵਾਈ ਹੈ ਕਿਸ ਤੇ ਹੋਣੀ ਚਾਹੀਦੀ ਹੈ ਤੇ ਜਿਹੜਾ ਇਹ ਕਾਰੋਬਾਰ ਕਰ ਰਿਹਾ ਸੀ ਟਰਾਂਸਪੋਰਟ, ਜਾਣੀ ਕਿ ਉਹਦਾ ਡਰਾਈਵਰ ਕੀ ਉਹਦੇ ਨਾਲ ਮਿਲੀ ਭੁਗਤ ਹੋ ਸਕਦੀ ਹੈ, ਇਹ ਤਾਂ ਉਹਨਾਂ ਨੂੰ ਪਤਾ, ਸਾਨੂੰ ਇਸ ਗੱਲ ਦਾ ਨਹੀਂ ਪਤਾ। ਬਾਈਆਂ ਨੇ ਅੱਜ ਬਹੁਤ ਜਾਣੀ ਕਿ ਦੋਸ਼ ਲਾਏ ਆ ਕਿ ਜਿਹੜੇ ਸਾਡੇ ਲੰਮੇ ਸਮੇਂ ਤੋਂ ਜਾਣੀ ਕਿ ਇਹ ਕਾਰੋਬਾਰ ਕਰ ਰਹੇ ਸੀ।
ਹੁਣ ਦੋ ਬੰਦੇ ਆਏ ਇੱਥੇ ਜੀ, ਉਹ ਆਂਦੇ ਸਾਡੇ ਨਾਲ ਤੁਸੀਂ ਗੱਲਬਾਤ ਕਰ ਲਓ। ਇਹਨੇ ਪਰ ਹੁਣ ਕਿਸ ਤਰ੍ਹਾਂ ਦੀ ਗੱਲ ਕਰਨੀ ਚਾਹੁੰਦੇ, ਪੈਸੇ ਦਿੰਦੇ ਕੀ ਕਰਦੇ ਆ। ਦੋ ਬੰਦੇ ਆਏ ਆ, ਉਹਨਾਂ ਭੇਜੇ ਇਹਨੇ ਢਾਬੇ ਵਾਲਿਆਂ ਨੇ, ਆਪਾਂ ਬਹਿ ਕੇ ਸੈਟਿੰਗ ਕਰ ਲਈਏ।
ਜੀ, ਓਕੇ।
ਢਾਬੇ ਦਾ ਮਾਲਕ ਕਿੱਥੇ ਹੈ ਜੀ?
ਅੱਛਾ ਜੀ।
ਹਾਂਜੀ, ਉਹ ਉਹਨਾਂ ਮੈਂ ਠੇਕੇ ਦਿੱਤਾ, ਮਾਲਕ ਉਹ ਖੜਾ ਹੀ ਆ ਉਹ ਸਾਹਮਣੇ ਜੀ, ਪੱਗ ਵਾਲਾ ਜੀ। ਹਾਂਜੀ, ਉਹ ਉਹਨਾਂ ਮੈਂ ਠੇਕੇ ਦਿੱਤਾ ਜੀ। ਮੈਨੂੰ ਨਹੀਂ ਪਤਾ ਜੀ, ਆਪਾਂ ਨੂੰ ਪਤਾ ਬਾਈ ਜੀ ਠੇਕੇ ਦਿੱਤਾ, ਇੰਨੀ ਚੋਰੀ ਹੁੰਦੀ ਵੀ ਠੇਕੇ ਐਵੇਂ ਰੋਕ ਨਹੀਂ ਸਕਦੀ ਜੀ। ਕੁਛ ਹੈ ਨਹੀਂ ਖਾਣ ਨੂੰ, ਤੁਸੀਂ ਵੇਖ ਲਓ ਜੀ।